ਬਾਹਰ ਹੀ ਪਾਤਾ ਅੱਜ, ਬਹੁਤ ਹੋ ਗਿਆ ਚਿੱਕੜ ਸ਼ੈੱਡ ਚ ਤਾਂ। ਖੋਲ ਦੇ ਇਹਨੂੰ, ਖੋਲ ਦੇ ਪੁੱਤ, ਇਹਨੂੰ ਖੋਲ ਦੇ ਪੰਡ ਨੂੰ। ਇੱਕ ਪੱਲੀ ਖੋਲ ਦੇ, ਇੱਕ ਇੱਕ ਤਣੀ ਜਿਹੀ ਦੀ। ਸਾਰੀਆਂ ਚੰਗਾਉਣ ਵਾਲੀਆਂ ਨੇ, ਸਾਰੀਆਂ ਥੱਲੇ ਦੁੱਧ ਨੇ। ਵੇਖਦੇ ਆ ਕਿਹਨੂੰ ਕਿਹਨੂੰ ਫੜਨਾ ਵਾ। ਓਏ ਇਹਨੂੰ ਐ ਕਰ, ਆ ਕਾਲੀ ਵਿਚਲੀ ਬੱਕਰੀ ਨੀ, ਇਹਨੂੰ ਫੜ ਲਾ। ਹਾਂ ਹਾਂ, ਫੜ ਲੈ, ਇਹਨੇ ਭੱਜਣਾ ਤੇਰੇ ਕੋ। ਇਹਨੂੰ ਚੁੰਘਾ ਦੇ। ਇੰਦੀ ਵਾਲੀ ਨੇ ਦੂਜੀ ਚੁੰਘ ਲਈ ਅੱਜ ਲਾਲ। ਫਿਰ ਧਿਆਨ ਨਾਲ, ਵੇਖਦਾ ਘੱਟ ਇਹਨੂੰ, ਤਾਂ ਐ ਕਰਦਾ ਏ। ਹੁਣ ਇਹ ਉਰਲੇ ਉਰਲੇ ਥਣ ਨੂੰ ਦੂਜੀ ਲਾ ਦੇ। ਦੋਵੇਂ ਇੱਕ ਇੱਕ ਥਣ ਫੜ ਲੈਣਗੇ, ਆਪੇ ਫੜ ਲੈਣਾ ਇਹਨਾਂ ਨੇ। ਤੂੰ ਫੜ ਕੇ ਰੱਖ ਬੱਕਰੀ। ਉਹਦਾ ਇੰਦੀ ਵਾਲੀ ਇੰਦੀ ਵਾਲੀ ਪਠੋਰੀ ਦਾ ਚੰਗਾ ਕੰਮ ਆ। ਉਹ ਲਾਲ ਜੀ ਚੁੰਘੀ ਬੈਠੀ ਸਾਰੀ ਉਹ। ਉਧਰ ਗੋਦ ਲਿਆ ਆਪਣਾ, ਇੱਥੇ ਰਹੂਗਾ ਇਹਦੇ। ਅੱਧੇ ਪੈਂਦਾ ਵੀ ਰੇਹ ਖਾ ਜਾਂਦਾ। ਉਰਲੀ ਚੁੰਘੀ, ਉਹ ਦੂਜੀ ਵੀ ਚੁੰਘਾ ਦੋ, ਸਾਰੀਆਂ ਚੁੰਘਾ ਦੋ ਇਹਨਾਂ ਦੋਵਾਂ ਨੂੰ ਅੱਜ। ਭਾਵੇਂ ਮੋਕ ਲੱਗ ਜੇ ਬਾਅਦ ਚੋਂ, ਪਰ ਉਹਦੇ ਥੱਲੇ ਹੈ ਨਹੀਂ ਲਾਲ ਥੱਲੇ ਤਾਂ ਮੇਰੇ ਹਿਸਾਬ ਨਾਲ ਸਾਰੇ ਚੁੰਘੀ ਆ। ਪੁੱਤ ਕੀ ਗੋਹਾ ਚੱਕੇਗਾ? ਭੈਣ ਚੋ ਚਿੱਕਾ ਹੁੰਦਾ ਤੇ ਖੁੱਬਾ ਹੀ ਹੈਂ। ਅੰਦਰ ਅੰਦਰ ਚੱਕਦੇ ਜਾਂ ਬੱਕਰੀਆਂ ਵਾਲਾ ਛੱਡ ਦੇ ਅ, ਵੀ। ਪੁੱਤ ਨਾਲੇ ਉਧਰ ਸੁੱਟਿਆ ਕਰ, ਕੀ ਅਗਾਂਹ ਕਰ ਕਰ ਰੇੜੀ ਉਹ ਅੱਗੇ ਲੱਕੇ ਆ ਕਰ ਪਰਾਂ ਨੂੰ। ਇੱਕ ਵਾਰੀ ਦੋਵਾਂ ਨੂੰ ਛੱਡ ਦੇ, ਥੱਲੇ ਛੱਡ ਦੇ। ਆ ਲਾਲ ਜਿਹਾ ਆਏ ਤੇ ਆਪੇ ਚੁੰਘ ਜੂਗਾ। ਤੇ ਆ ਜਿਹੜੀ ਇੱਕ ਨਾ ਚਿੱਟੀ ਜੀ, ਚਿੱਟੀ ਜੀ, ਚਿੱਟੀ ਜੀ, ਆ ਚਿੱਟੀ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ। ਉਹਨੂੰ ਫੜ, ਬੱਚੇ ਨੂੰ ਛੱਡ, ਫੜ। ਉਹ ਬੱਚਾ ਜੇ ਮੰਨ ਲਓ ਆਪਣੇ ਰਹਿੰਦਾ ਜ਼ਿਆਦਾ ਇੱਥੇ ਤੇ ਬੱਕਰੀਆਂ ਬੁੱਕਰੀਆਂ ਨਾਲ, ਦੂਜੀਆਂ ਕੱਟੀਆਂ ਨਾਲ ਲੱਗਾ ਰਹਿੰਦਾ। ਚਲੋ ਕਮਜ਼ੋਰ ਹੋ ਗਿਆ। ਤੇ ਚਲੋ ਆਪਣਾ ਕੀ ਲੈਂਦਾ, ਜਿੱਥੇ ਦੂਜੇ ਖਾਈ ਜਾਂਦੇ ਤਾਂ ਇਹ ਖਾਈ ਜਾਂਦਾ, ਜਿੱਥੇ ਦੂਜੇ ਨਾਲ ਮੁੱਕ ਗਿਆ ਫਿਰ ਇਹਦਾ ਵੀ ਮੁੱਕ ਜੂਗਾ ਨਾਲੇ। ਤੇ ਉਧਰ ਦੇਖੋ ਅੰਨੇ ਦੇ ਕੰਮ, ਉਹ ਇਹਨੂੰ ਘੱਟ ਵੇਖਦਾ, ਪਰ ਇਹਨੂੰ ਨਾ ਹੁਣ ਮੈਂ ਵਿਟਾਮਿਨ ਦਿੱਤੇ ਸੀ ਨਾਲ, ਜਿਵੇਂ ਵੀ ਹੁੰਦੇ ਜਿਵੇਂ, ਤੇ ਉਹ ਮੈਂ ਕਾਫੀ ਦਿਨਾਂ ਟਾਈਮ ਹੋ ਗਿਆ ਦਿੰਦੇ ਨੂੰ, ਤੇ ਅੱਗੇ ਨੂੰ ਇਹਨੂੰ ਫਰਕ ਪੈ ਗਿਆ, ਫਰਕ ਵੀ ਪੈ ਗਿਆ, ਮੈਨੂੰ ਲੱਗਦਾ ਇਹਨੂੰ ਦਿਖਣ ਵੀ ਲੱਗ ਪਿਆ। ਨਹੀਂ ਤਾਂ ਅੱਗੇ ਨਾ ਤੁਰਿਆ ਤੁਰਿਆ ਜਾਂਦਾ ਵੱਜ ਜਾਂਦਾ ਸੀ ਕੰਧ ਕੁੰਧ 'ਚ ਜਾਂ ਜਾਲੀ ਜੂਲੀ ਲੱਗੀ ਸੀ ਅੰਦਰ, ਪਰ ਹੁਣ ਮੈਨੂੰ ਲੱਗਦਾ ਇਹਨੂੰ ਸਹੀ ਆ। ਹੁਣ ਐਂ ਤੁਰਿਆ ਫਿਰਦਾ ਜਿਵੇਂ ਨੋਰਮਲ ਜਾਨਵਰ ਨਹੀਂ ਤੁਰੇ ਫਿਰਦੇ, ਐਂ ਤੁਰਿਆ ਫਿਰਦਾ। ਪਰਮਾਤਮਾ ਹੈਗਾ, ਸੁਣਦਾ ਜ਼ਰੂਰ ਆ, ਉਹਦੀ ਵਿਚਾਰੇ ਦੀ ਸੁਣੀ, ਉਹਨੂੰ ਪਤਾ ਸੀ ਪਰਮਾਤਮਾ ਨੂੰ ਵੀ ਇਹ ਜੇ ਅੰਨ੍ਹਾ ਰਹਿ ਗਿਆ ਤੇ ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਹੋਊਗੀ, ਵੱਡਾ ਹੋ ਗਿਆ। ਤੇ ਕਹਿੰਦੇ ਹੁੰਦੇ ਆ ਵੀ ਕਣ ਕਣ ਵਿੱਚ ਰੱਬ ਵਸਦਾ, ਵਾਕਈ ਵਸਦਾ ਵੀ। ਤੇ ਥੋੜ੍ਹੀ ਜਿਹੀ ਮਿਹਨਤ ਕਰਕੇ ਆਪਣਾ ਕੁਛ ਨਹੀਂ ਗਿਆ, ਥੋੜ੍ਹਾ ਜਿਹਾ ਖਰਚਾ ਲੱਗਾ। ਹੁਣ ਅੱਖ ਉੱਖਾਂ ਵੀ ਖੁੱਲ੍ਹਦੀਆਂ ਜਾਂਦੀਆਂ, ਪਹਿਲਾਂ ਤਾਂ ਅੱਖਾਂ ਹੀ ਨਹੀਂ ਖੁੱਲ੍ਹਦੀਆਂ ਸੀ, ਤੇ ਹੁਣ ਅੱਖਾਂ ਵੀ ਖੁੱਲ੍ਹਦੀਆਂ ਨੇ, ਵੇਖਦਾ ਹੁੰਦਾ ਮੇਰੇ ਹਿਸਾਬ ਨਾਲ ਆ ਤਾਂ ਹੀ ਲੱਗਾ ਹੈ, ਨਹੀਂ ਤਾਂ ਇਹਨੂੰ ਕੀ ਪਤਾ ਸੀ ਉੱਤੇ ਕੀ ਹੈ ਕੀ ਨਹੀਂ। ਚਲੋ ਪਰਮਾਤਮਾ ਸਾਰੇ ਜੀਆਂ ਦਾ ਭਲਾ ਕਰੇ, ਆਪਦਾ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਇਹ ਵਿਚਾਰੇ ਬੇਜ਼ੁਬਾਨ ਨੇ ਨਾ, ਨਾਲੇ ਖਾਸ ਕਰ ਬੱਕਰੀਆਂ ਤਾਂ ਇਹ ਤਾਂ ਭੈਣ ਹੈ ਹੀ ਕੁਆਲਿਟੀ ਪਤਾ ਨਹੀਂ ਕਿਸ ਹਿਸਾਬ ਦੀ ਬਣਾਈ ਹੋਈ। ਤੇ ਇਹ ਤਾਂ ਵਿਚਾਰੀਆਂ ਬੇਜ਼ੁਬਾਨੀਆਂ ਬਾਹਲੀਆਂ ਨਾ ਮੋਹ ਜਾ ਲੈਂਦੀਆਂ, ਇਹ ਬਾਹਲਾ ਕਰਦੀਆਂ ਬੰਦੇ ਦਾ। ਉਹ ਨੂਰ ਮਸ਼ੀਨ ਤੇ ਚਲਾ ਕੇ ਵੇਖਣੀ ਸੀ ਇੱਕ ਦੁੱਧ ਵਾਲੀ, ਹੈਂ? ਮੈਂ ਮਸ਼ੀਨ ਚਲਾ ਕੇ ਵੇਖਣੀ ਸੀ ਇੱਕ ਵਾਰੀ ਮਸ਼ੀਨ
ਉਹ ਚੱਲਣੀ ਨਹੀਂ।
ਚਲਾਈ ਸੀ।
ਉਹ ਮਧਾਣੀ ਤੇ ਮਧਾਣੀ ਸੀੜੀ ਮਾਰ ਕੇ ਫਰੀ ਭੱਜੀ।
ਓਏ ਮਧਾਣੀ ਦੀ ਗੱਲ ਨਹੀਂ, ਕੀ ਪਤਾ ਚੱਲ ਹੀ ਜਾਂਦੀ।
ਨਾ ਡੱਬੀ ਗਿੱਲੀ ਹੈਗੀ ਸਾਰੀ ਅੰਦਰੋਂ।
ਕਿਹੜੀ?
ਉਹ ਪਾ ਦੂਜੀ ਨਾਲ।
ਇੱਥੋਂ ਵਾਲੀ?
ਹੂੰ।
ਅੱਛਾ, ਜਿਹੜੀ ਉੱਥੋਂ ਆਪਾਂ ਟੰਗਦੇ ਨਾਲ।
ਹਾਂ, ਪਾਣੀ ਭਰਿਆ ਹੋਇਆ ਅੰਦਰ।
ਚੱਲ ਕੋਈ ਨਹੀਂ, ਸ਼ਾਮ ਨੂੰ ਚੋਲਾਂਗੇ, ਇੱਥੇ ਕਿਹੜਾ ਪੰਜਾਹ ਲੀਟਰ ਦਿੰਦੀਆਂ ਨੇ, ਤੋਕੜਾਂ ਹੋਈਆਂ ਪਈਆਂ ਹੁਣ ਤੇ।
ਦੁਪਹਿਰੇ ਚੋਣਾ ਬਾਰਾਂ ਇੱਕ ਵਜੇ।
ਨਹੀਂ, ਦੁਪਹਿਰੇ ਫਿਰ ਪਸ਼ੂ ਨਹੀਂ ਖਰਾਬ ਹੋਣਾ, ਫਿਰ ਤੇ ਚੋਵਾਂਗੇ, ਸ਼ਾਮ ਨੂੰ ਚੋਵਾਂਗੇ। ਐ ਨਾ ਹੁਣ ਤੇ ਚੱਲ ਨਾਲੇ ਦੁੱਧ ਵੀ ਕਢਾਇਆ ਕਰ ਥੋੜ੍ਹਾ ਥੋੜ੍ਹਾ ਦੁੱਧ, ਇੱਕ ਉਹ ਤਾਜ਼ੀ ਹੈਗੀ ਉਹਨੂੰ ਚੋ ਲੈਂਦੇ ਆ, ਉਹਨੂੰ ਪਾ ਕੇ ਨਾ ਭਾੜਾ ਤੇ ਉਹਨੂੰ ਉਹਨੂੰ ਚੋ ਲਈਏ ਆਪਾਂ। ਆਹ ਤਾਂ ਔਖਾ ਹੀ ਆ ਕੰਮ ਅੱਜ ਨਾ, ਚਿੱਕੜ ਪੈ ਵਜਨ ਹੀ ਬੜਾ ਹੋਣਾ, ਮਿੱਟੀ ਹੋਣੀ ਨਿਰੀ ਅੱਜ। ਐ ਵੀ ਸਫਾਈ ਹੋ ਗਈ ਨਾ, ਪਤਾ ਸੁੱਕ ਜੂਗਾ। ਹੈਂ? ਹਾਂ, ਦੋ ਤਿੰਨ ਘੰਟੇ ਸੁੱਕ ਜੂਗਾ, ਦੋ ਕੁ ਘੰਟੇ ਬਾਹਰ ਰਹਿ ਗਈ ਨਾ ਬੱਕਰੀਆਂ ਤੁਰੀਆਂ ਫਿਰਦੀਆਂ, ਦੋ ਘੰਟੇ ਸੁੱਕ ਜੂਗਾ। ਸਿਆਲ ਸਿਆਲ ਚ ਔਖਾ ਸੀ ਕੰਮ।
ਉਧਰ ਉਧਰ ਤੂੜੀ ਡਿੱਗੀ, ਪਾਣੀ ਪੀ ਗਈ ਤੂੜੀ ਸਾਰਾ।
ਕੀ?
ਉਧਰ ਇੰਨਾ ਹੈ ਨਹੀਂ ਚਿੱਕੜ।
ਹੂੰ, ਸਿਆਲ ਚ ਔਖਾ ਸੀ, ਸਿਆਲ ਚ ਨਾ ਹੁੰਦਾ, ਸਿਆਲ ਚ ਨਹੀਂ ਸੁੱਕਦਾ ਸੀ ਹੁੰਦਾ। ਗਰਮੀ ਚ ਤਾਂ ਇੰਨਾ ਹੈਗਾ ਦੋ ਤਿੰਨ ਘੰਟੇ ਧੁੱਪ ਲੱਗ ਜੇ ਪਾ ਲੈਂਦੇ ਨਾਲ ਸੁੱਕ ਜਾਂਦਾ। ਉਹਨੂੰ ਵੀ ਪਰਲੀਆਂ ਨੂੰ ਵੀ ਪਰਲੇ ਖਾਨੇ ਨੂੰ ਸਾਫ਼ ਕਰ ਲਈ, ਤੇ ਇਹਦੇ ਚ ਵੀ ਆ ਚੱਕ ਲਈ ਮੋਟਾ ਮੋਟਾ ਜਿਹਾ ਕਰੀ। ਤੇ ਜਿਹੜੀਆਂ ਉਹ ਗਾਈਆਂ ਵਾਲਾ ਉਹਨੂੰ ਧੁੱਪ ਲੱਗਣ ਦੇ ਕਰੀ, ਧੁੱਪ ਲੱਗੂਗਾ ਨਾ ਫੇਰ ਵੇਖਦੇ ਹਨ।
ਤੇ ਮਸ਼ੀਨ ਤੂੰ ਚਲਾ, ਪਰ ਉਹ ਤੂੰ ਨਾ ਸੱਚ ਗੱਲੀ ਹੋਈ ਪਈ ਹੈ, ਮਸ਼ੀਨ ਚਲਾਉਣੀ ਤਾਂ ਪਊਗੀ।